ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਭਾਰਤ ਦੇ ਵਿੱਚ ਚੋਣ ਜਾਬਤਾ ਲੱਗਿਆ ਹੋਇਆ ਹੈ ਤੇ ਦੂਜੇ ਪਾਸੇ ਲਗਾਤਾਰ ਮਾੜੇ ਅਨਸਰਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਪੁਲਿਸ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਅਸੀਂ ਮਾੜੇ ਅਨਸਰਾਂ ਦੇ ਉੱਤੇ ਨਕੇਲ ਕੱਸੀ ਹੋਈ ਹੈ, ਪਰ ਦੂਜੇ ਪਾਸੇ ਹੁਣ ਗੋਲੀਆਂ ਚੱਲਣ ਦੀਆਂ ਘਟਨਾਵਾਂ ਆ ਰਹੀਆਂ ਨੇ। ਤੇ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਅੰਮ੍ਰਿਤਸਰ ਦੇ ਵਿੱਚ ਗੋਲੀਆਂ ਚੱਲੀਆਂ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਗੱਡੀ ਦੇ ਉੱਤੇ ਹਮਲਾਵਰਾਂ ਵੱਲੋਂ ਗੋਲੀ ਚਲਾਈਆਂ ਗਈਆਂ ਤਾਂ ਉਹਨਾਂ ਦੇ ਵਿੱਚੋਂ ਕੈਸ਼ ਲੈ ਕੇ ਉਹ ਲੁਟੇਰੇ ਫਰਾਰ ਹੋ ਗਏ ਨੇ। ਤਾਂ ਇਸੇ ਨੂੰ ਲੈ ਕੇ ਬਾਲ-ਬਾਲ ਬਚੇ ਨੇ ਗੱਡੀ ਦੇ ਡਰਾਈਵਰ। ਤਾਂ ਇਸ ਨੂੰ ਲੈ ਕੇ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਉਸੇ ਗੱਡੀ ਦੀਆਂ ਜਿਸ ਦੇ ਉੱਤੇ ਗੋਲੀ ਚਲਾਈਆਂ ਗਈਆਂ। ਪੁਲਿਸ ਵੱਲੋਂ ਵੀ ਇਸ ਨੂੰ ਲੈ ਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਤੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਕ ਪਾਸੇ ਚੋਣ ਜਾਬਤਾ ਲੱਗਿਆ ਹੋਇਆ, ਪਰ ਦੂਜੇ ਪਾਸੇ ਲਗਾਤਾਰ ਇਦਾਂ ਦੀ ਘਟਨਾਵਾਂ ਵਾਪਰਨ ਦੇ ਨਾਲ ਲੋਕ ਸਹਿਮ ਦੇ ਵਿੱਚ ਨੇ, ਡਰੇ ਡਰੇ ਮਹਿਸੂਸ ਕਰ ਰਹੇ ਨੇ, ਕਿਉਂਕਿ ਹਰ ਪਾਸੇ ਅੱਜ ਕੱਲ੍ਹ ਨਾਕਾ ਲੱਗਿਆ ਹੋਇਆ ਹੈ, ਪਰ ਇਸ ਦੇ ਬਾਵਜੂਦ ਵੀ ਐਦਾਂ ਦੇ ਹਮਲਾਵਰ, ਐਦਾਂ ਦੇ ਲੁਟੇਰੇ ਲਗਾਤਾਰ ਵਾਰਦਾਤਾਂ ਕਰਨ ਦੇ ਵਿੱਚ ਕਾਮਯਾਬ ਹੋ ਰਹੇ ਨੇ। ਤੁਸੀਂ ਵੀ ਦੇਖੋ ਇਹ ਪੂਰੀ ਖਬਰ।
ਹਾਂਜੀ, ਕੀ ਗੱਲ ਹੋਈ ਹੈ ਭਾਜੀ?
ਗੱਲ ਹੋਈ ਜੀ, ਆਪਣੀ ਰਾਜਮੀ ਟਰਾਂਸਪੋਰਟ ਦੀ ਗੱਡੀ ਹੈ।
ਜੀ।
ਨਿਊ ਫੋਕਲ ਪੁਆਇੰਟ ਆਪਣਾ ਕਲੱਬ 'ਚ ਕੰਮ ਕਰਦੀ ਡੇਲੀ।
ਜੀ।
ਅੱਜ ਇਹ 100 ਫੁੱਟੀ ਤਰਨਤਾਰਨ ਤੋਂ ਰੂਟ ਕਰਦੇ, 100 ਫੁੱਟੀ ਥਾਣੀ ਮਾਲ ਮੰਡੀ ਥਾਣੀ ਵਾਪਸ ਜਾ ਰਹੇ ਸੀ ਨਿਊ ਫੋਕਲ ਪੁਆਇੰਟ।
ਜੀ।
ਉਸ ਦੇ ਰਸਤੇ ਤੇ ਵਾਰਦਾਤ ਹੋਈ ਇਹਨਾਂ ਦੇ ਨਾਲ।
ਸਰ, ਕਿੰਨੀ ਵਾਰਦਾਤ ਹੋਈ ਹੈ ਜੀ?
ਸਰ, ਮੌਕੇ ਤੇ ਮੈਂ ਤਾਂ ਨਹੀਂ, ਬਾਅਦ ਚ ਆਇਆ ਵਾਂ, ਪਰ ਡਰਾਈਵਰ ਦੱਸ ਰਿਹਾ ਕਿ ਦੋ ਉਹਨਾਂ ਹਵਾਈ ਫਾਇਰ ਕੀਤੇ, ਇੱਕ ਉਹਨਾਂ ਸਿੱਧੀ ਗੋਲੀ ਮਾਰੀ।
ਅੱਛਾ, ਤੇ ਕਿੰਨੇ ਪੈਸੇ ਲੈ ਕੇ ਫਰਾਰ ਹੋਏ ਜੀ?
ਜੀ, ਲੱਖ ਰੁਪਏ ਦੇ ਕਰੀਬ ਕੋਈ ਕਹਿ ਰਿਹਾ ਜੀ, ਮੈਨੇਜਰ ਸਾਹਿਬ ਕਹਿ ਰਹੇ ਕਿ ਲੱਖ ਰੁਪਏ ਦੇ ਕਰੀਬ ਕੈਸ਼ ਹੈਗਾ ਜੀ।
ਇਹ ਟੈਂਪੂ ਵਾਲਾ ਵਿੱਚ ਕੀ ਲੈ ਕੇ ਜਾ ਰਿਹਾ ਸੀ?
ਇਹ ਚ ਗਲੋਸਰੀ ਹੁੰਦੀ ਜੀ, ਘਰਾਂ ਦਾ ਸਮਾਨ, ਦੁਕਾਨਾਂ ਦਾ ਕਰਿਆਨਾ ਹੁੰਦਾ ਜੀ।
ਅੱਛਾ, ਤੇ ਕੀ ਲੱਗਦਾ ਸਰ, ਆਪਣਾ ਅਗਲੇ ਚੌਂਕ 'ਚ ਵੀ ਨਾਕਾ ਲੱਗਾ, ਪਿੱਛੇ ਗੱਡੀ ਲੱਗੀ ਇਲੈਕਸ਼ਨ ਕਮਿਸ਼ਨ ਦੀ, ਕਿੱਦਾਂ ਵੇਖਦੇ ਜੀ?
ਹਾਂਜੀ। ਦੇਖੋ ਜੀ, ਪਿੱਛੋਂ ਆਈ ਹੈ, ਕੋਈ 9:30 ਵਜੇ ਦਾ ਕਰੀਬ ਟਾਈਮ ਹੈ, ਕੋਈ ਖਾਸ ਟਾਈਮ ਵੀ ਨਹੀਂ ਹੈਗਾ ਐਡਾ।
ਜੀ।
ਉਹ ਜਾਂਦੇ ਨੇ ਰਾਹ 'ਚ ਗੱਡੀ ਨਾਲ ਪਲਸਰ ਮੋਟਰਸਾਈਕਲ ਤੇ ਕਹਿ ਰਹੇ ਕਿ ਤਿੰਨ ਮੁੰਡੇ ਆਏ ਨੇ।
ਜੀ।
ਉਹਨਾਂ ਨੇ ਇਹਨਾਂ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਜੀ।
ਜੀ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਜੀ, ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਇਨਸਾਫ ਮਿਲਣਾ ਚਾਹੀਦਾ ਜੀ।
ਤੇ ਜਿਹਨੂੰ ਗੋਲੀ ਵੱਜੀ ਕਿ ਜ਼ਖਮੀ ਤੇ ਨਹੀਂ ਹੋਇਆ ਕੋਈ ਬੰਦਾ?
ਜੀ, ਬਸ ਉਹ 2 ਇੰਚ ਦਾ ਫੈਸਲਾ ਰਹਿ ਗਿਆ ਜੀ ਇੱਥੇ ਵੱਜਣ ਨੂੰ, ਡਾਇਰੈਕਟ ਗੋਲੀ ਵੱਜੀ ਜੀ ਇਹਨੂੰ।
ਕੰਧ ਤੇ ਵੱਜੀ ਜਾਂ ਖੋਲ ਖਾਲ ਲੱਭਾ ਕੋਈ?
ਹਾਂਜੀ, ਸ਼ੀਸ਼ੇ ਤੇ ਖੋਲ ਲੱਗਾ ਜੀ, ਸ਼ੀਸ਼ੇ ਤੇ ਮੋਰੀ ਹੋਈ ਹੈ।
ਲੱਗਾ ਪਿਆ ਖੋਲ ਹੁਣ?
ਹਾਂਜੀ, ਲੱਗਾ ਜੀ ਸ਼ੀਸ਼ੇ ਤੇ।
ਹੋਈ ਹੈ, ਜਿਹੜਾ ਕੋਈ ਆਪਣੇ ਲੈ ਕੇ ਆ ਰਹੇ ਸੀਗੇ ਸੁਰਿੰਦਰ ਸਿੰਘ ਤੇ ਹਰਦੀਪ ਸਿੰਘ ਕੈਸ਼ ਦੀ ਰਿਕਵਰੀ।
ਜੀ। ਜੀ।
ਇਹਨਾਂ ਤੇ ਫਾਇਰ ਕਰਕੇ ਤੇ ਕੈਸ਼ ਜਿਹੜਾ ਕੋਈ ਕਰੀਬ 70,000 ਰੁਪਈਆ ਉਹਦੀ ਲੁੱਟ ਹੋਈ।
ਸਰ, ਉਹ ਬੰਦੇ ਦਾ ਕੀ ਨਾਮ ਹੈ ਜਿਹੜਾ ਗੱਡੀ ਡਰਾਈਵਰ ਸੀ ਆਪਣਾ ਗੱਡੀ ਚਲਾਉਂਦੇ?
ਉਹ ਇੱਕ ਹਰਦੀਪ ਸਿੰਘ ਹੈ, ਇੱਕ ਸੁਰਿੰਦਰ ਸਿੰਘ ਹੈ।
ਸਰ, ਕਿੰਨੀਆਂ ਫਾਇਰ ਹੋਏ ਜੀ, ਗੋਲੀ ਕਿੰਨੀ ਚੱਲੀ?
ਇੱਕ ਗੋਲੀ ਜਿਹੜੀ ਆ ਉਹ ਲੱਗੀ, ਸ਼ੋ ਹੋਈ ਆ। ਉਸ ਤੋਂ ਬਾਅਦ ਚ ਜਿਹੜਾ ਆਮ ਪਬਲਿਕ ਤੇ ਇਕੱਠੀ ਹੋਈ ਆ, ਉਹ ਫਾਇਰ ਤੋਂ ਬਾਅਦ ਇਹਨੇ ਕਹਿੰਦੇ ਕਿ ਸਾਡਾ ਜਿਹੜਾ ਬੈਗ ਆ ਛੀਨ ਕੇ ਲੈ ਗਏ।
ਸਰ, ਕੀ ਲੱਗਦਾ ਕਿ ਨਾਮ ਅਗਲੇ ਚੌਂਕ 'ਚ ਨਾਕਾ ਲੱਗਾ ਹੁੰਦਾ ਏ, ਫਿਰ ਪਿੱਛੇ ਇਲੈਕਸ਼ਨ ਕਮਿਸ਼ਨ ਦੀ ਗੱਡੀ ਵੀ ਖਲੋਤੀ ਹੁੰਦੀ ਏ?
ਇਹਦੇ ਵਿੱਚ ਜਿਹੜਾ ਸਾਡਾ ਪੁਲਿਸ ਦਾ ਹੈ ਜੀ, ਆਪਾਂ ਪੂਰੀ ਸਖਤੀ ਕਰਦੇ ਆ, ਫਿਰ ਵੀ ਜਿਹੜੀ ਕੋਈ ਇਹੋ ਜਿਹੀ ਘਟਨਾ ਨੂੰ ਅੰਜਾਮ ਦੇਣ ਵਾਲੇ, ਉਹਨਾਂ ਤੇ ਸਖਤੀ ਦੇ ਨਾਲ ਜਿਹੜਾ ਨਿਪਟਿਆ ਜਾਵੇ।
ਕੀ ਪਰਚਾ ਦਰਜ ਕਰ ਰਹੇ ਸੀ?
ਪਰਚਾ ਦਰਜ ਕਰ ਰਹੇ ਹਾਂ।
ਤੁਸੀਂ ਵੀ ਸੁਣਿਆ ਜਿਸ ਤਰੀਕੇ ਨਾਲ ਪੁਲਿਸ ਮੁਲਾਜ਼ਮ ਵੱਲੋਂ ਕਿਹਾ ਗਿਆ ਕਿ ਅਸੀਂ ਹਮਲਾਵਰਾਂ ਨੂੰ, ਜਿਨ੍ਹਾਂ ਨੇ ਗੋਲੀ ਚਲਾਈਆਂ ਨੇ, ਲਗਾਤਾਰ ਉਹਨਾਂ ਨੂੰ ਫੜਨ ਦੇ ਵਿੱਚ ਟੀਮਾਂ ਲਗਾ ਦਿੱਤੀਆਂ ਨੇ, ਪਰ ਜਿਸ ਤਰੀਕੇ ਦੀ ਘਟਨਾ ਵਾਪਰੀ ਹੈ, ਉਹਨਾਂ ਵੱਲੋਂ ਦੱਸਿਆ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸਖਤੀ ਜਿਹੜੀ ਕੀਤੀ ਜਾਵੇਗੀ ਕਿ ਆਹ ਇਲਾਕੇ ਦੇ ਵਿੱਚ ਹੋਰ ਇਦਾਂ ਦੀ ਘਟਨਾ ਨਾ ਹੋਣ, ਕਿਉਂਕਿ ਚੋਣ ਜਾਬਤਾ ਲੱਗਿਆ ਹੋਇਆ, ਸੀਨੀਅਰ ਅਫਸਰਾਂ ਦੇ ਹੁਕਮ ਨੇ, ਤਾਂ ਪੁਲਿਸ ਅਧਿਕਾਰੀਆਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਚੁੱਕੀ ਹੈ ਜਦੋਂ ਇਹ ਗੋਲੀਆਂ ਚੱਲੀਆਂ ਨੇ। ਤੇ ਸੁਣ ਲੈ ਕੇ ਦੇਖਦੇ ਹਾਂ ਕਿ ਕਦੋਂ ਹੁਣ ਉਹ ਹਮਲਾਵਰ ਜਿਨ੍ਹਾਂ ਨੇ ਗੋਲੀ ਚਲਾਈਆਂ ਨੇ, ਕਦੋਂ ਪੁਲਿਸ ਫੜਦੀ ਹੈ, ਕਦੋਂ ਉਹਨਾਂ ਨੂੰ ਸਲਾਖਾਂ ਦੇ ਵਿੱਚ ਭੇਜਦੀ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਘਟਨਾਵਾਂ ਕਿਵੇਂ ਦੇ ਵਾਪਰ ਰਹੀਆਂ ਨੇ ਜਾਂ ਕਿਵੇਂ ਦੇ ਪੁਲਿਸ ਦਾ ਪਹਿਰਾ ਜਾਂ ਕਿਵੇਂ ਦੇ ਨਾਕੇ ਲੱਗੇ ਹੋਏ ਨੇ। ਆਪਣੇ ਵਿਚਾਰ ਕਮੈਂਟ ਜ਼ਰੂਰ ਕਰਿਓ। ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸਾਡੇ ਫੇਸਬੁੱਕ ਪੇਜ ਨੂੰ ਜ਼ਰੂਰ ਲਾਈਕ ਕਰੋ। ਧੰਨਵਾਦ।